ਹਾਂਜੀ ਦੋਸਤੋ, ਦੇਖੋ ਸਾਡਾ ਕੰਮ ਅਸੀਂ ਕਰਤਾ ਤਿਆਰ ਅੱਜ। ਇਹਦੇ ਵਿੱਚੋਂ ਕੱਲਾ ਰੈਂਪ ਰਹਿ ਗਿਆ ਲਾਉਣ ਵਾਲਾ। ਇਹ ਇਹਨਾਂ ਨੇ ਛੱਡਤਾ ਗਲੀ ਦੇ ਕਰਕੇ, ਗਲੀ ਉੱਚੀ ਹੋਣੀ ਆ, ਤੇ ਬਾਕੀ ਕੰਮ ਤਿਆਰ ਆ ਸਾਰਾ। ਇੱਧਰ ਦੇਖੋ, ਦਿਖਾਈ ਮਨੀ, ਇੱਧਰ ਆ ਜਾ ਅੱਗੇ। ਇੱਧਰ ਆ ਗਿਆ ਬਾਥਰੂਮ ਸਾਹਮਣੇ ਫਰੰਟ ਤੇ ਪੋਰਚ ਦੇ ਵਿੱਚ। ਦਿਖਾਈ ਅੱਗੇ ਤੋਂ। ਆ ਜਾ ਜੀ। ਇੱਧਰ ਆ ਗਿਆ ਪੋਰਚ ਜੀ, ਤੇ ਸਾਹਮਣੇ ਦੇਖੋ ਤੁਸੀਂ, ਇਹਦੇ ਵਿੱਚ ਹੀ ਆ ਗਈ ਪੌੜੀ। ਪੌੜੀ ਤੇ ਅਸੀਂ ਸਿੰਗਲ ਗੋਲਾ ਗ੍ਰੇਨਾਈਟ ਨਾਲ, ਤੇ ਸਾਹਮਣੇ ਇਹਦੇ ਟਾਇਲ ਦਿੱਤੀ ਆ ਕਰੀਮ ਕਲਰ ਦੀ। ਦੇਖੋ, ਇਹਦਾ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ। ਤੇ ਇੱਧਰ ਦੇਖੋ ਜੀ, ਇਹ ਲੋਬੀ ਆ ਗਈ, ਇੱਧਰ ਡਰਾਇੰਗ ਰੂਮ ਆ ਗਿਆ, ਇੱਧਰ ਆ ਗਿਆ ਕਿਚਨ। ਕਿਚਨ ਵੀ ਹੈਗਾ 10 ਬਾਈ 8 ਦਾ। ਵਧੀਆ, ਬਹੁਤ ਸੋਹਣੀ ਚੀਜ਼ ਬਣੀ ਆ, ਲੋਬੀ ਦੇ ਨਾਲ ਹੀ ਅਟੈਚ ਆ। ਇੱਧਰ ਬੈੱਡਰੂਮ ਆ ਗਿਆ, ਇੱਕ ਰੂਮ ਇੱਧਰ ਆ ਗਿਆ, ਤੇ ਇੱਧਰ ਆ ਗਿਆ ਜੀ ਵਾਸ਼ਿੰਗ ਏਰੀਆ। ਇੱਕ ਬਾਰ ਇਹਦਾ ਇੱਧਰਲੀ ਸਾਈਡ ਖੁੱਲ੍ਹਦਾ ਗਲੀ ਤੇ। ਤੇ ਇਹ ਚੀਜ਼ ਅਸੀਂ ਥੋੜ੍ਹੀ ਜਿਹੀ ਡਾਊਨ ਕਰਕੇ ਦਿੱਤੀ ਹੋਈ ਹੈ, ਸਿੰਗਲ ਗੋਲਾ ਲਾਇਆ ਜੀ। ਇੱਧਰੋਂ ਵੀ ਥੋੜ੍ਹਾ ਜਿਹਾ ਡਾਊਨ ਆ। ਇੱਧਰ ਬਾਥਰੂਮ ਆ ਗਿਆ। ਬਾਥਰੂਮ ਵੀ ਹੈਗਾ ਜੀ 7-5 ਦਾ। ਬਹੁਤ ਵਧੀਆ ਏਰੀਆ ਬਣਿਆ ਹੋਇਆ ਪਿਛਲੇ ਪਾਸੇ। ਤੇ ਬਾਕੀ ਤੁਹਾਨੂੰ ਉੱਪਰ ਤੋਂ ਦਿਖਾ ਦਿੰਦੇ ਆ। ਪੌੜੀ ਦਾ ਕੱਲਾ ਕੱਲਾ ਸਟੈਪ ਵਧੀਆ ਵਧੀਆ ਤਰੀਕੇ ਨਾਲ ਬਣਿਆ ਹੋਇਆ। 7 ਇੰਚ ਤੋਂ ਜ਼ਿਆਦਾ ਕੋਈ ਵੀ ਨਹੀਂ ਬਣਿਆ, ਸਾਰੇ ਵਧੀਆ ਬਹੁਤ ਸੋਹਣੇ ਬਣੇ ਹੋਏ ਨੇ। ਦੇਖੋ, ਇਹ ਉੱਪਰ ਵੀ ਸਪੇਸ ਹੈਗੀ ਹੈ ਥੋੜ੍ਹੀ ਪੌੜੀ ਦੇ। ਇਸ ਤੋਂ ਬਾਅਦ ਚ ਇਦੋਂ ਅੱਗੇ ਡਾਊਨ, ਥੋੜ੍ਹਾ ਜਿਹਾ ਡਾਊਨ ਦਿੱਤਾ ਹੋਇਆ ਤਾਂ ਕਿ ਹਨੇਰੀ ਦਾ ਜਾਂ ਪਾਣੀ ਪੂਣੀ ਅੰਦਰ ਨਾ ਜਾਵੇ। ਇੱਧਰਲੇ ਦੇ ਵੀ ਵਿੱਚ ਨਹੀਂ ਜਾਂਦਾ, ਇਹ ਵੀ ਥੋੜ੍ਹਾ ਜਿਹਾ ਉੱਚਾ ਦਿੱਤਾ। ਇੱਕ ਰੂਮ ਉੱਪਰ ਆ ਗਿਆ, ਇੱਧਰ ਬਾਲਕੋਨੀ ਬਣੀ ਹੋਈ ਹੈ। ਇਹ ਰੂਮ ਦੇ ਨਾਲ ਬਾਥਰੂਮ ਅਟੈਚ। ਇਹ ਵੀ ਵਧੀਆ ਬਹੁਤ ਸੋਹਣੀ ਚੀਜ਼ ਬਣੀ ਹੈ ਜੀ। ਬਾਕੀ ਇੱਧਰ ਇਹ ਤਾਂ ਤੁਸੀਂ ਦੇਖਿਆ ਹੀ ਹੋਊਗਾ, ਇਹ ਵਿਹੜਾ ਆ ਗਿਆ ਜੀ ਇਹਨਾਂ ਦਾ ਪਿਛਲਾ। ਇਹ ਵੀ ਬਹੁਤ ਸੋਹਣੀ ਚੀਜ਼ ਬਣੀ ਹੈ। ਠੀਕ ਹੈ ਜੀ, ਓਕੇ ਜੀ, ਧੰਨਵਾਦ। ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਜੀ।